ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ ਤੇ ਮਾਰਨਿੰਗ ਦਾ ਟਾਈਮ ਆ ਜੀ। ਤਰਨ ਨੂੰ ਮੈਂ ਰੈਡੀ ਕਰ ਦਿੱਤਾ, ਬਸ ਕੁਛ ਕੁ ਮਿੰਟ ਰਹਿੰਦੇ ਸੀ ਉਹਦੇ ਜਾਣ 'ਚ। ਨੂਰ ਚਲੀ ਗਈ ਸਕੂਲ, ਕਿਉਂਕਿ ਇਹਨਾਂ ਦੇ ਪੇਪਰ ਚੱਲ ਰਹੇ ਨੇ। ਬਸ ਤਰਨ ਦਾ ਹੈਗਾ ਲਾਸਟ ਪੇਪਰ ਤੇ ਨੂਰ ਦਾ ਹਜੇ ਪੇਪਰ ਇੱਕ ਰਹਿੰਦਾ ਗਾ। ਬਸ ਸਵੇਰੇ ਸਵੇਰੇ ਮੈਂ ਥੋੜ੍ਹਾ ਜਿਹਾ ਵੀਡੀਓ ਸ਼ੂਟ ਕੀਤਾ ਸੀਗਾ। ਉਸ ਤੋਂ ਬਾਅਦ ਤਰਨ ਜਿੱਦ ਕਰਨ ਲੱਗ ਗਿਆ, ਕਹਿੰਦਾ ਮੈਨੂੰ ਤੁਸੀਂ ਛੱਡ ਕੇ ਆਓ, ਕਿਉਂਕਿ ਇਹਦੇ ਪਾਪਾ ਘਰੇ ਸੀ। ਕਿਉਂਕਿ ਜਿਸ ਦਿਨ ਮਤਲਬ ਸੈਚਰਡੇ, ਅੱਜ ਫਰੈਂਡਸ ਸੈਚਰਡੇ ਸੰਡੇ ਨੂੰ ਸਰਦਾਰ ਜੀ ਨੂੰ ਛੁੱਟੀ ਹੁੰਦੀ ਆ, ਅਤੇ ਤਰਨ ਮੈਨੂੰ ਮਿਲਣ ਆਇਆ ਗਾ ਦੁਬਾਰੇ ਵਾਪਸ। ਅਤੇ ਤਰਨ ਜਿੱਦ ਕਰ ਰਿਹਾ, ਕਹਿੰਦਾ ਮੈਨੂੰ ਛੱਡ ਕੇ ਆਓ ਤੁਸੀਂ, ਇਸ ਲਈ ਸਰਦਾਰ ਜੀ ਛੱਡ ਕੇ ਜਾ।
ਬਾਏ।
ਹਾਂਜੀ, hello friends, welcome my YouTube channel. ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਸਵੇਰ ਦਾ ਟਾਈਮ ਹੈ ਜੀ ਪੌਣੇ ਅੱਠ ਵਜੇ ਦਾ। ਪੌੜੀਆਂ ਚੜ੍ਹਦੇ ਚੜ੍ਹਦੀ ਮੈਨੂੰ ਦਮ ਚੜ੍ਹ ਜਾਂਦਾ। ਸਵੇਰ ਦਾ ਟਾਈਮ ਹੈ ਜੀ ਪੌਣੇ ਅੱਠ ਵਜੇ ਦਾ। ਸੋ ਅੱਜ ਦਿਨ ਹੈਗਾ ਜੀ ਸੈਚਰਡੇ। ਤੇ ਹੋਰ ਦੱਸੋ ਜੀ ਕਿਵੇਂ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਸੋ ਬਸ ਬੱਚਿਆਂ ਨੂੰ ਤਿਆਰ ਕਰਕੇ ਤੋਰ ਦਿੱਤਾ, ਲੰਚ ਵਗੈਰਾ ਬਣਾ ਦਿੱਤੇ ਉਹਨਾਂ ਦੇ, ਠੀਕ ਆ ਜੀ, ਚਲੇ ਗਏ ਨੇ। ਨੂਰ ਪਹਿਲਾਂ ਚਲੀ ਜਾਂਦੀ ਆ ਕਿਉਂਕਿ ਸਾਈਕਲ 'ਤੇ ਜਾਂਦੀ ਹੈ, ਤਰਨ ਆਪਣੇ ਪਾਪਾ ਨਾਲ ਗਿਆ, ਠੀਕ ਆ ਜੀ ਅੱਜ, ਕਿਉਂਕਿ ਮਤਲਬ ਕਿ ਜਿਹੜੇ ਬੱਚੇ ਨਾਲ ਜਾਂਦਾ ਗਾ ਜੋ ਬੱਚੇ ਨੂੰ ਛੁੱਟੀ, ਕਿਉਂਕਿ ਪੇਪਰ ਤਰਨ ਦਾ ਵੀ ਅੱਜ ਲਾਸਟ ਹੀ ਆ। ਤਰਨ ਤੇ ਨੂਰ ਦਾ ਪੇਪਰ ਲਾਸਟ ਆ ਸ਼ਾਇਦ, ਮੈਨੂੰ ਲੱਗਦਾ ਨੂਰ ਦਾ ਪੇਪਰ ਇੱਕ ਹੈਗਾ ਵਾ, ਮਤਲਬ ਮੰਡੇ ਨੂੰ। ਤੇ ਅੱਜ ਨਾ ਆਪਾਂ ਕੰਮ ਕਾਰ ਕਰ ਰਹੇ ਹਾਂ ਬਸ ਫਟਾਫਟ, ਕਿਉਂਕਿ ਜਦੋਂ ਬੱਚਿਆਂ ਦੇ ਪੇਪਰ ਦੇ ਕੇ ਆ ਗਏ, ਨਾਲ ਦੀ ਨਾਲ ਅੱਜ ਆਪਾਂ ਤਿਆਰੀ ਕਰ ਲੈਣੀ ਆ ਵੱਡੇ ਦੀਦੀ ਕੋਲ ਜਾਣ ਦੀ ਲਹਿਰੇ, ਠੀਕ ਆ ਜੀ। ਵਲੌਗ ਨਾਲ ਬਣੇ ਰਹੋ। ਕੰਮ ਕਾਰ ਕਰਦੇ ਹਾਂ ਜੀ, ਠੀਕ ਆ। ਤੇ ਮੈਂ ਝਾੜੂ ਵਗੈਰਾ ਕੱਢ ਕੇ ਆਈ ਹਾਂ ਨੀਚੇ ਹੁਣ, ਤੇ ਹਜੇ ਰੋਟੀ ਵਗੈਰਾ ਨਹੀਂ ਬਣਾਈ ਹੈਗੀ। ਤੇ ਇੱਧਰ ਕੱਪੜੇ ਧੋ ਕੇ ਜਿਹੜੇ ਹੈਗੇ ਮੈਂ ਇੱਥੇ ਰੱਖ ਦਿੱਤੇ ਸੀਗੇ, ਇੱਧਰ ਰੱਖ ਦਿੱਤੇ ਨੇ, ਤੇ ਹੁਣ ਮੈਂ ਇਹਨਾਂ ਨੂੰ ਪਾਉਂਗੀ, ਠੀਕ ਆ। ਮੈਂ ਉੱਪਰ ਕੱਪੜੇ ਪਾਉਣ ਆਈ ਹਾਂ। ਤੇ ਦੇਖੋ ਧੁੱਪ ਕਿੰਨੀ ਜ਼ਿਆਦਾ ਆ ਗਈ ਆ। ਲੋ ਜੀ, ਆਪਾਂ ਫਟਾਫਟ ਪਾਉਣੇ ਆ ਕੱਪੜੇ।
ਤੇ ਫਟਾਫਟ ਕੰਮ ਕਰਦੇ ਹਾਂ। ਤੇ ਫਰੈਂਡਸ, ਮੇਰੇ ਨਾ ਜਿਹੜਾ ਮੈंने ਸੂਟ ਪਾਉਣਾ ਗਾ, ਵੈਸੇ ਤਾਂ ਮੇਰਾ ਕੱਲ੍ਹ ਹੀ ਤਿਆਰ ਹੋ ਜਾਂਦਾ, ਤੇ ਕਿਉਂਕਿ ਨਾ ਤਾਂ ਕਰਕੇ ਨਹੀਂ ਫਰੈਂਡਸ ਹੋ ਸਕੇ, ਕਿਉਂਕਿ ਮੇਰੇ ਦਰਦ ਉੱਠ ਖੜ੍ਹਿਆ ਸੀ। ਇੱਕ ਮਹੀਨੇ ਬਾਅਦ ਮੇਰੇ ਦੁਬਾਰਾ ਦਰਦ ਉੱਠਿਆ। ਇੱਕ ਮਹੀਨਾ ਮੈਂ ਬਿਲਕੁਲ ਵੀ ਜਿਹੜਾ ਸਿਲਾਈ ਦਾ ਕੰਮ ਨਹੀਂ ਕਰਿਆ ਸੀ। ਦੋ ਤਿੰਨ ਦਿਨ, ਦੋ ਦਿਨ ਹੋ ਗਏ ਮੈਨੂੰ ਮਸ਼ੀਨ ਲਾਉਂਦੀ ਨੂੰ, ਫਿਰ ਮੇਰੇ ਉਹੀ ਹਾਲ ਹੋ ਗਿਆ। ਪਤਾ ਨਹੀਂ ਕੀ ਪ੍ਰੋਬਲਮ ਆ ਇਹ ਮਾਈਗ੍ਰੇਨ ਦਾ ਦਰਦ, ਠੀਕ ਹੈ ਜੀ। ਤੇ ਹੁਣ ਨਾ ਉਹਦੀਆਂ ਮੂਹਰੀਆਂ ਰਹਿੰਦੀਆਂ ਨੇ, ਮੈਨੂੰ ਹਜੇ ਉਹ ਵੀ ਬਣਾਉਣੀਆਂ ਨੇਗੀਆਂ, ਬਟ ਐਵੇਂ ਫਟਾਫਟ ਪਹਿਲਾਂ ਮੈਂ ਕੰਮ ਫਿਨਿਸ਼ ਕਰ ਲਾਂ, ਉਸ ਤੋਂ ਬਾਅਦ ਹੀ ਫਿਰ ਮੈਂ ਮੂਹਰੀਆਂ ਬਣਾ ਕੇ ਨਾ ਸੂਟ ਤੁਹਾਨੂੰ ਦਿਖਾਉਂਗੀ, ਠੀਕ ਆ, ਤਿਆਰ ਕਰਕੇ। ਚਲੋ ਜੀ, ਫਟਾਫਟ ਪਾਉਣੇ ਕੱਪੜੇ। ਲਓ ਜੀ, ਕੱਪੜੇ ਵਗੈਰਾ ਸਾਰੇ ਪਾ ਦਿੱਤੇ ਨੇ ਮੈਨੇ, ਠੀਕ ਆ ਜੀ। ਦੋ ਤਾਰਾਂ ਭਰ ਗਈਆਂ। ਇੱਧਰ ਸਰਦਾਰ ਜੀ ਦੇ ਪੱਗਾਂ, ਬਸ ਕੱਪੜੇ। ਚਲੋ ਨੀਚੇ ਚੱਲਦੇ ਹਾਂ, ਆਪਾਂ ਕਰਦੇ ਹਾਂ ਅੱਗੇ। ਲਓ ਜੀ, ਆਪਾਂ ਹੋ ਗਏ ਤਿਆਰ ਤੇ ਆਪਾਂ ਚੱਲ ਪਏ ਜੀ, ਠੀਕ ਆ, ਲਹਿਰੇ ਨੂੰ। ਤੇ ਨੂਰ ਆ ਗਈ ਸੀ ਪੇਪਰ ਦੇ ਕੇ ਤੇ ਤਰਨ ਵੀ ਆ ਗਿਆ ਸੀ ਜੀ ਪੇਪਰ ਦੇ ਕੇ। ਬਸ ਰੈਡੀ ਹੋ ਕੇ ਆਪਾਂ ਇਹਨਾਂ ਦੀ ਵੇਟ ਕਰ ਰਹੇ ਸੀ। ਚੱਲ ਪਏ ਜੀ ਹੁਣ ਆਪਾਂ। ਤੋਂ ਪਹਿਲਾਂ ਲਿਆ। ਹੈਲੋ ਕਰ ਦੇ।
ਅੰਮਾ ਖੜੇ ਹੋ। ਹੈਲੋ ਗਾਇਸ, ਇਹ ਸਾਡਾ ਵਲੌਗ ਹੈ।
ਸਾਡਾ ਵਲੌਗ ਹੈ। ਲਓ ਜੀ, ਅਸੀਂ ਦੀਦੀ ਦੇ ਘਰੇ ਪਹੁੰਚ ਗਏ ਤੇ ਦੀਦੀ ਹੁਣਾਂ ਨੂੰ ਲੈਂਦੇ ਹਾਂ ਆਪਾਂ ਨਾਲ ਤੇ ਬਸ ਫਿਰ ਚੱਲਦੇ ਆਂਗੇ। ਸਰਦਾਰ ਜੀ ਅੰਦਰ ਗਏ ਆ। ਆਪਾਂ ਨਾ ਪਾਣੀ ਦੀ ਬੋਤਲ ਭੁੱਲ ਆਏ ਸੀ, ਪਾਣੀ ਲੈ ਲਈਏ। ਤੇ ਚਲੋ ਜੀ, ਆਪਾਂ ਨਾ ਲਹਿਰੇ ਚੱਲਦੇ ਆਂਗੇ ਆਪਾਂ। ਗਰਮੀ ਤਾਂ ਹੈਗੀ ਆ ਫਰੈਂਡਸ ਬਹੁਤ ਜ਼ਿਆਦਾ, ਬਹੁਤ ਗਰਮੀ ਲੱਗ ਰਹੀ ਹੈ। ਓਏ ਆ ਕੀ ਕਰੀ ਜਾਂਦਾ? ਰੱਖ ਇਹਨੂੰ, ਰੱਖ ਪੁੱਤ, ਗੰਦੇ ਕੰਮ ਨਹੀਂ ਕਰਨੇ। ਲਓ ਜੀ, ਫਿਰ ਸਾਨੂੰ ਲੱਗ ਗਈ ਸੀਗੀ ਭੁੱਖ ਤੇ ਸਰਦਾਰ ਜੀ ਨੇ ਮਤਲਬ ਕਿ ਲੌਂਗੋਵਾਲ ਆ ਕੇ ਜਿਹੜੇ ਹੈਗੇ ਸੀਗੇ ਪਕੌੜੇ ਲੈ ਲਏ ਸੀ ਜੀ, ਥੋੜ੍ਹੇ ਜਿਹੇ ਬ੍ਰੈਡ ਲੈ ਲਏ ਸੀ ਤੇ ਸਾਰਿਆਂ ਨੂੰ ਭੁੱਖ ਲੱਗੀ ਸੀਗੀ ਤੇ ਇਸ ਲਈ ਆਪਾਂ ਖਾਣ ਲੱਗੇ ਸੀ, ਕਿਉਂਕਿ ਸਵੇਰੇ ਹੈ ਨਾ ਮਤਲਬ ਕੁਛ ਵੀ ਖਾ ਕੇ ਨਹੀਂ ਨਿਕਲੇ ਸੀ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਤੇਲ ਵਗੈਰਾ ਨਾ ਚੜ੍ਹ ਜੇ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਇੱਥੇ। ਆਪਾਂ ਲੈਣ ਲੱਗ ਗਏ ਸੀ ਫਰੂਟ, ਠੀਕ ਹੈ ਜੀ। ਤੇ ਬਸ ਆਪਾਂ ਲਹਿਰੇ ਪਹੁੰਚ ਗਏ ਹਾਂ।
ਇੱਕ ਦੋ ਕਿਲੋ ਹੋਰ ਪਾ ਦੇ ਕੇਲੇ। ਕੇਲੇ ਵਧੀਆ ਭਾਈ।
ਕੇਲੇ ਵਧੀਆ ਪਾਵਾਂਗੇ।
ਹਾਂ ਹਾਂ ਹਾਂ।
ਆ ਮੂਰਲੇ ਵਧੀਆ।
ਆ ਪਾ ਦੇ ਇੱਥੋਂ, ਆ ਪਾ ਦੇ। ਹਾਂ, ਇਹਨਾਂ ਤੋਂ ਪਾ ਦੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਵੱਡੇ ਭੂਆ ਜੀ ਦੇ ਘਰ, ਠੀਕ ਆ। ਆਪਾਂ ਉਹਨਾਂ ਦੀ ਗਲੀ ਮੁੜ ਗਏ ਹਾਂ ਅਤੇ ਇੱਥੇ ਨਾ ਮਤਲਬ ਵੱਡੇ ਭੂਆ ਜੀ ਨੇ ਮੇਰੇ ਮਤਲਬ ਸਰਦਾਰ ਜੀ ਦੇ ਅਤੇ ਛੋਟੇ ਭੂਆ ਜੀ ਨੇ ਅਤੇ ਉਹਨਾਂ ਦੀ ਸਿਸਟਰ ਆ। ਅਤੇ ਆਪਾਂ ਫਿਰ ਸਭ ਤੋਂ ਪਹਿਲਾਂ ਨਾ ਵੱਡੇ ਭੂਆ ਜੀ ਦੇ ਘਰ ਜਾਵਾਂਗੇ।
ਅੱਜ ਤਾਂ ਖੁੱਲ੍ਹਾ ਨਹੀਂ, ਲੋਕ ਹੋਇਆ, ਲੋਕ ਆ।
ਠੀਕ ਹੈ।
ਧੰਨਵਾਦ ਜੀ, ਧੰਨਵਾਦ।
ਦੇਖ ਤਾਂ ਲੈ, ਧੰਨ ਭਾਗ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਧੰਨਵਾਦ, ਧੰਨਵਾਦ ਮਾੜਿਆਂ। ਛੋਟੀ ਹੋ ਗਈ ਹੁਣ, ਛੋਟੀ ਹੋ ਗਈ।
ਧੋ ਲਓ ਮਾੜਾ ਜਿਹਾ ਪਹਿਲਾਂ, ਬਾਹਰੋਂ ਆਇਆ ਨਾ।
ਹੈਂਡ ਵਾਸ਼ ਕਰ।
ਮੂੰਹ ਹੱਥ ਧੋ ਲਓ ਮਾੜਾ ਜਿਹਾ, ਸੌ ਥਾਂ ਤੇ ਆਪਾਂ ਲੰਘ ਕੇ ਆਏ। ਮੂੰਹ ਤੇ ਮਾਰ ਲਓ ਮਾੜਾ ਮੋਟਾ ਪਾਣੀ। ਇਹਨਾਂ ਕਰੀ।
ਸ਼ੀਸ਼ਾ ਲਾ ਉਹਦੀ ਸ਼ੀਸ਼ਾ
ਆ ਓਏ।
ਉਹਨੇ ਮੈਂ ਕਰਿਆ ਕੱਪੜੇ ਚੇਂਜ ਕਰ ਦੇਣਾ, ਹੋ ਜਾਊਂਗਾ ਫਿਰ ਪਾਣਾ।
ਸ਼ੀਸ਼ੇ ਲਾਇਆ ਉਹ- ਉਹਦੇ ਸ਼ੀਸ਼ਾ ਵਿੱਚੋਂ ਸਮਾਨ ਚੱਕ ਲਿਆਈ।
ਹੈ ਲੌਕ ਕਰਤੀ।
ਹੈ, ਸਮਾਨ ਚੱਕ ਲਿਆ। ਹੋਰ ਕਿਤੇ ਬਾਂਦਰ ਵੱਢਣਾ।
ਆ ਜਾਂਦਾ ਚੱਕ।
ਠੀਕ ਠਾਕ, ਵਧੀਆ। ਆ ਲੈ ਟਾਲ।
ਮੁਬਾਰਕਾਂ ਤੁਹਾਨੂੰ।
ਹਾਂ ਵੀ ਗੁੜੀਆ।
ਹਾਂ ਵੀ ਬੁੜੀ।
ਇਹਨੂੰ ਪੜ, ਮੈਨੂੰ ਤਾਂ ਹਿਸਾਬ ਨਹੀਂ।
ਸਤਿ ਸ਼੍ਰੀ ਅਕਾਲ। ਹੋਰ ਮੰਮਾ ਠੀਕ ਨੇ?
ਹਾਂਜੀ।
ਆ ਦਰਵਾਜ਼ਾ ਬੰਦ ਕਰ।
ਬੰਦ ਕਰ।
ਓਏ ਹਾਏ, ਉਹ ਬਣੀ।
ਮੁਬਾਰਕਾਂ ਜੀ, ਬਹੁਤ ਬਹੁਤ ਤੁਹਾਨੂੰ।
ਆ ਜਾ ਮੇਰਾ, ਆ ਜਾ ਮੇਰਾ।
ਫੇਰ ਚੜਾਂਗੇ ਜੇ ਬਾਹਰੋਂ ਆਇਆ ਨਾ ਵਿਚਾਰੇ ਨੂੰ।
ਬਹੁਤ ਧੰਨਵਾਦ।
ਮੁਬਾਰਕਾਂ ਕੁੜੀਆਂ ਦੀ।
ਸਾਡੇ ਪੰਜ ਸੌ ਪੰਜ ਸੌ ਕਿੱਲੇ ਦੀ ਕੁੱਟੀ ਦੇ ਕੁੱਟੀ ਜਾਈ।
ਪੰਜ ਸੌ ਕਿੱਲੇ ਦੀ ਕੁੜੀ।
ਬਹੁਤ ਧੰਨਵਾਦ।
ਆਏ ਆਏ, ਇੱਧਰ ਨੂੰ ਆ, ਇੱਧਰ ਦੀ ਆ ਜਾਓ, ਇੱਧਰ ਦੀ।
ਦਰਵਾਜ਼ਾ ਲਾ ਦੇ, ਦਰਵਾਜ਼ਾ ਲਾਈਏ।
What is this? ਬਸ ਕਰਾਂ।
ਉੱਪਰ ਜੀ ਕਿੱਥੇ ਆ?
ਡੈਡੀ ਆਉਂਦੇ ਬਸ ਚਾਰ ਕੁ ਵਜੇ ਆਉਣਗੇ ਨਾ।
ਮੇਨ ਮੇਨ ਬੰਦੇ, ਮੇਨ ਬੰਦੇ।
ਦੁੱਧ ਹਾਂ ਕਹਿੰਦੇ ਸਰ ਤਿੰਨ ਕੁ ਵਜੇ ਆਉਂਗੇ ਮੈਂ।
ਦੇਖੀ ਵੀਰੇ, ਕਿੰਨੀ ਸੋਹਣੀ ਆ।
ਫੜ ਲਾ ਯਾਰ।
ਹਾਂ, ਮੇਰੇ ਵਰਗੀ।
ਨਿਊ ਮੈਂਬਰ।
ਹਾਈ ਕਰ ਦੋ, ਹਾਈ ਕਰ ਦੋ, ਹਾਈ।
ਹੈਲੋ ਹੈਲੋ, ਕੀ ਨਾਮ ਸੀ ਇਹਦਾ?
ਮਾਮੇ ਦੀ ਮੇਰੇ ਵਰਗੀ ਹੈ ਜੈਜੀਤ।
ਜੈਜੀਤ।
ਹਾਈ, ਆ ਦੇਖੋ।
ਆ ਦੇਖ, ਝਾਕਦੀ ਆ।
ਹਾਈ ਕਰ ਦੋ ਪੁੱਤ, ਹਾਈ।
ਹੈਲੋ।
ਭਾਈ, ਤੁਸੀਂ ਨਾ ਇਹਦੇ ਕੋਲੋਂ ਲਾ ਲਾ ਕੇ ਰੱਖੋ ਸਕੈਨਰ।
ਆ
ਕੋਈ ਨਹੀਂ।
ਆ ਦਹੀਂ ਮਿਲੂਗਾ ਕੁੜੀਆਂ ਨੂੰ।
ਲਓ ਜੀ, ਲਓ ਜੀ, ਹਾਂ, ਫੜੋ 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 ਫੜੋ।
ਇਹਦੇ ਇੱਥੇ ਸਕੈਨਰ ਲਾ ਦਿਓ।
ਹਾਂ, ਚੱਪ ਚੱਪ ਕੇ ਰੱਖ ਲੋ।
ਹੋਰ।
ਉਹ ਕਾ ਕੈਪ ਕੂ ਬਾਜੂ ਜਾਂ ਝੁੱਗਾ ਝੱਗਾ ਜੋ ਸਕੈਨਰ ਵਾਲਾ।
ਏ ਲੋ ਜੀ, ਲੋ ਜੀ, ਲੋ ਜੀ, ਲੋ ਵੀ ਫੜ ਲੈ, ਵੀ ਫੜ ਲੈ ਕਾਕੂ ਨੇ, ਫੜ ਲੈ, ਫੜ ਲੈ। ਦੇਖੀ, ਦੇਖਦੀ ਆ।
ਸੁੱਤੀ ਪਈ ਹੱਸੀ ਜਾਊਗੀ।
ਹੂੰ।
ਜੈ ਜੀ ਤਾਂ ਆ ਲੈ ਲੈ।
ਹਾਂ।
ਪਰ ਐਪ ਤੋਂ
ਹਾਂ।
ਅੱਛਾ, ਛੋਟਾ ਜਿਹਾ ਨਾ ਹੋਰ ਰੱਖੋ ਅੱਗੇ ਤੱਕ।
ਜੈ ਕਹਿੰਦੇ ਕਰੇ ਬਸ।
ਲਓ ਜੀ, ਮਿਲਦੇ ਨੈਕਸਟ ਪਾਰਟ ਦੇ ਨਾਲ, ਠੀਕ ਹੈ ਜੀ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਤੇ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਤੁਹਾਡੇ ਇੱਕ ਪਿਆਰੇ ਜਿਹੇ ਕਮੈਂਟ ਨਾਲ ਕਾਫੀ ਜ਼ਿਆਦਾ ਮੋਟੀਵੇਸ਼ਨ ਮਿਲਦਾ ਗਾ ਜੀ। ਚਲੋ ਜੀ ਫਿਰ, thank you for watching my video ਜੀ, ਬਾਏ ਬਾਏ।